ਕੱਲ੍ਹ ਸ਼ਾਮ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਬਾਈਕ ਸਵਾਰ ਵਿਅਕਤੀ ਸੀ, ਆਪਣੀ ਵਾਈਫ ਦੇ ਨਾਲ ਜਾ ਰਿਹਾ ਸੀ ਬਠਿੰਡਾ ਨੂੰ ਸੰਗਤ ਤੋਂ। ਕੋਟ ਗੁਰੂ ਪਿੰਡ ਵਿੱਚ ਦੋ ਬਾਈਕ ਤੇ ਚਾਰ ਨੌਜਵਾਨ ਸਵਾਰ ਸੀ, ਉਹ ਪਿੱਛੋਂ ਆਏ, ਉਹਨਾਂ ਨੇ ਉਹਦੇ ਸਿਰ ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰਕੇ ਉਹ ਭੱਜ ਗਏ, ਮੌਕੇ ਤੋਂ ਫਰਾਰ ਹੋ ਗਏ। ਜਿਹਦੇ ਸਿਰ ਤੇ ਅਟੈਕ ਹੋਇਆ, ਮੌਕੇ ਤੇ ਹੀ ਮਰ ਗਿਆ। ਮ੍ਰਿਤਕ ਦੀ ਪਛਾਣ ਹੋਈ ਹੈ ਆਕਾਸ਼ਦੀਪ ਸਿੰਘ, ਇਹ ਹੈ 24 ਸਾਲ ਦਾ, ਸੰਗਤ ਮੰਡੀ ਦਾ ਰਹਿਣ ਵਾਲਾ ਹੈ। ਉਹਦੀ ਵਾਈਫ ਦੇ ਬਿਆਨਾਂ ਤੇ, ਜਿਹੜੇ ਪਿੱਛੇ ਬੈਠੀ ਸੀ ਹਰਪ੍ਰੀਤ ਕੌਰ, ਉਹਦੇ ਬਿਆਨਾਂ ਤੇ ਪਰਚਾ ਦਰਜ ਹੋਇਆ। ਉਹਦੇ ਬਿਆਨਾਂ ਤੋਂ ਪਤਾ ਲੱਗਿਆ ਕਿ ਇਹ ਦੋਨਾਂ ਦੀ ਆਪਸ 'ਚ ਇੰਟਰਕਾਸਟ ਮੈਰਿਜ ਹੋਈ ਸੀ। ਉਹਦੇ ਕਰਕੇ ਜਿਹੜੀ ਕੁੜੀ ਦੇ ਪੇਕੇ ਸੀਗੇ, ਭਰਾ ਸੀਗਾ, ਉਹ ਇਸ ਚੀਜ਼ ਤੋਂ ਆਬਜੈਕਟ ਕਰਦੇ ਸੀ। ਤੇ ਜਿਹੜੇ ਮਾਰਨ ਵਾਲੇ ਚਾਰ ਮੁੰਡੇ ਸੀ, ਉਹ 'ਚ ਕੁੜੀ ਦਾ ਸਗਾ ਭਰਾ ਸੀਗਾ ਤੇ ਬਾਕੀ ਤਿੰਨ ਉਹਦੇ ਫਰੈਂਡ ਸੀਗੇ ਤੇ ਚਾਰੋਂ ਹੈ ਫੁੱਲੋ ਮਿੱਠੀ ਦੇ ਰਹਿਣ ਥਾਣਾ ਸੰਗਤ।
ਜੀ।
ਇਹਨਾਂ ਦਾ ਇੰਟਰਕਾਸਟ ਮੈਰਿਜ ਕਰਕੇ ਆਪਸ 'ਚ ਤਕਰਾਰ ਹੋਇਆ।
ਕਿਸ ਤਰ੍ਹਾਂ ਦੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ?
ਪਰਚਾ ਦਰਜ ਕੀਤਾ ਜੀ, 96 ਨੰਬਰ FIR ਹੈ, 96 ਨੰਬਰ, 103 BNS।
ਕਿੰਨੇ ਲੋਕਾਂ ਤੇ ਦਰਜ ਹੋਇਆ?
ਇਹ ਹੋਇਆ ਜੀ ਤਿੰਨ ਬੰਦਿਆਂ ਤੇ ਬਾਈ ਨੇਮ, ਚੌਥਾ ਅੱਜ ਨਾਮਜ਼ਦ ਕਰ।
ਕੋਈ ਇਹਨਾਂ ਦੇ ਵਿੱਚੋਂ ਹੁਣ ਤੱਕ ਅਰੈਸਟ?
ਨਹੀਂ, ਹਲੇ ਤੱਕ ਕੋਈ ਅਰੈਸਟ ਨਹੀਂ ਹੋਇਆ ਜੀ, ਪਰ ਸਾਡੇ ਕੋਲ ਹੈਗੇ ਕਲੂਜ਼ ਹੈ, ਆਪਾਂ ਜਲਦੀ ਅਰੈਸਟ ਕਰਾਂਗੇ।
ਕੁੜੀ ਨੇ ਜਿਹੜੇ ਬਿਆਨ ਦਿੱਤੇ ਨੇ, ਉਹਨਾਂ ਦੇ ਆਧਾਰ ਦੇ ਉੱਤੇ ਕੁਝ ਕੀ ਕਾਰਨ ਕੀ ਸੀਗਾ ਜਿਹੜਾ ਰਸਤੇ ਦੇ ਵਿੱਚ ਇੰਨਾ ਇਹਨਾਂ ਨੂੰ ਕਰਨ ਦੀ ਜ਼ਰੂਰਤ ਪਈ?
ਇਹ ਪਹਿਲਾਂ ਵੀ ਇਹਨਾਂ ਦੀ 3 ਸਾਲ ਪਹਿਲਾਂ ਵਿਆਹ ਹੋਇਆ ਸੀ।
ਕਿੰਨਾ ਚਿਰ ਪਹਿਲਾਂ
ਇੱਕ ਮਹੀਨਾ ਪਹਿਲਾਂ ਵੀ ਇਹਨਾਂ ਦਾ ਆਪਸ ਵਿੱਚ ਪੈਸੇ ਦੇ ਲੈਣ ਦੇਣ ਸੀ, ਉਹਦੇ ਕਰਕੇ ਇੱਕ ਡੇਢ ਮਹੀਨਾ ਪਹਿਲਾਂ ਇਹਨਾਂ ਦੀ ਲੜਾਈ ਵੀ ਹੋਈ ਆਪਸ 'ਚ। ਤੇ ਇਹ ਜਦੋਂ ਜਾ ਰਹੇ ਸੀ, ਚਾਰ ਮੁੰਡੇ ਇਹਨਾਂ ਦੀ ਕਾਫੀ ਦੇਰ ਤੋਂ ਰੈਕੀ ਕਰ ਰਹੇ ਸੀ ਤੇ ਅੱਜ ਉਹਨਾਂ ਨੇ ਫਿਰ ਮੌਕਾ ਦੇਖ ਕੇ ਇਹਨਾਂ ਤੇ ਹਮਲਾ ਕਰ।
ਇਹ ਆਪਦੇ ਸਹੁਰੇ ਪਿੰਡ ਜਾ ਰਹੀ ਸੀ ਕੁੜੀ?
ਇਹ ਜਾ ਰਹੇ ਸੀ ਕਿ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਬਠਿੰਡੇ ਸ਼ਹਿਰ ਆ ਰਹੇ ਸੀ ਸੰਗਤ ਤੋਂ। ਕੱਲ੍ਹ ਸ਼ਾਮ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਬਾਈਕ ਸਵਾਰ ਵਿਅਕਤੀ ਸੀ, ਆਪਣੀ ਵਾਈਫ ਦੇ ਨਾਲ ਜਾ ਰਿਹਾ ਸੀ ਬਠਿੰਡਾ ਨੂੰ ਸੰਗਤ ਤੋਂ। ਕੋਟ ਗੁਰੂ ਪਿੰਡ ਵਿੱਚ ਦੋ ਬਾਈਕ ਤੇ ਚਾਰ ਨੌਜਵਾਨ ਸਵਾਰ ਸੀ, ਉਹ ਪਿੱਛੋਂ ਆਏ, ਉਹਨਾਂ ਨੇ ਉਹਦੇ ਸਿਰ ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰਕੇ ਉਹ ਭੱਜ ਗਏ, ਮੌਕੇ ਤੋਂ ਫਰਾਰ ਹੋ ਗਏ। ਜਿਹਦੇ ਸਿਰ ਤੇ ਅਟੈਕ ਹੋਇਆ, ਮੌਕੇ ਤੇ ਹੀ ਮਰ ਗਿਆ। ਮ੍ਰਿਤਕ ਦੀ ਪਛਾਣ ਹੋਈ ਹੈ ਆਕਾਸ਼ਦੀਪ ਸਿੰਘ, ਇਹ ਹੈ 24 ਸਾਲ ਦਾ, ਸੰਗਤ ਮੰਡੀ ਦਾ ਰਹਿਣ ਵਾਲਾ ਹੈ। ਉਹਦੀ ਵਾਈਫ ਦੇ ਬਿਆਨਾਂ ਤੇ, ਜਿਹੜੇ ਪਿੱਛੇ ਬੈਠੀ ਸੀ ਹਰਪ੍ਰੀਤ ਕੌਰ, ਉਹਦੇ ਬਿਆਨਾਂ ਤੇ ਪਰਚਾ ਦਰਜ ਹੋਇਆ। ਉਹਦੇ ਬਿਆਨਾਂ ਤੋਂ ਪਤਾ ਲੱਗਿਆ ਕਿ ਇਹ ਦੋਨਾਂ ਦੀ ਆਪਸ 'ਚ ਇੰਟਰਕਾਸਟ ਮੈਰਿਜ ਹੋਈ ਸੀ। ਉਹਦੇ ਕਰਕੇ ਜਿਹੜੀ ਕੁੜੀ ਦੇ ਪੇਕੇ ਸੀਗੇ, ਭਰਾ ਸੀਗਾ, ਉਹ ਇਸ ਚੀਜ਼ ਤੋਂ ਆਬਜੈਕਟ ਕਰਦੇ ਸੀ। ਤੇ ਜਿਹੜੇ ਮਾਰਨ ਵਾਲੇ ਚਾਰ ਮੁੰਡੇ ਸੀ, ਉਹ 'ਚ ਕੁੜੀ ਦਾ ਸਗਾ ਭਰਾ ਸੀਗਾ ਤੇ ਬਾਕੀ ਤਿੰਨ ਉਹਦੇ ਫਰੈਂਡ ਸੀਗੇ ਤੇ ਚਾਰੋਂ ਹੈ ਫੁੱਲੋ ਮਿੱਠੀ ਦੇ ਰਹਿਣ ਥਾਣਾ ਸੰਗਤ।
ਜੀ।
ਇਹਨਾਂ ਦਾ ਇੰਟਰਕਾਸਟ ਮੈਰਿਜ ਕਰਕੇ ਆਪਸ 'ਚ ਤਕਰਾਰ ਹੋਇਆ।
ਕਿਸ ਤਰ੍ਹਾਂ ਦੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ?
ਪਰਚਾ ਦਰਜ ਕੀਤਾ ਜੀ, 96 ਨੰਬਰ FIR ਹੈ, 96 ਨੰਬਰ, 103 BNS।
ਕਿੰਨੇ ਲੋਕਾਂ ਤੇ ਦਰਜ ਹੋਇਆ?
ਇਹ ਹੋਇਆ ਜੀ ਤਿੰਨ ਬੰਦਿਆਂ ਤੇ ਬਾਈ ਨੇਮ, ਚੌਥਾ ਅੱਜ ਨਾਮਜ਼ਦ ਕਰ।
ਕੋਈ ਇਹਨਾਂ ਦੇ ਵਿੱਚੋਂ ਹੁਣ ਤੱਕ ਅਰੈਸਟ?
ਨਹੀਂ, ਹਲੇ ਤੱਕ ਕੋਈ ਅਰੈਸਟ ਨਹੀਂ ਹੋਇਆ ਜੀ, ਪਰ ਸਾਡੇ ਕੋਲ ਹੈਗੇ ਕਲੂਜ਼ ਹੈ, ਆਪਾਂ ਜਲਦੀ ਅਰੈਸਟ ਕਰਾਂਗੇ।
ਕੁੜੀ ਨੇ ਜਿਹੜੇ ਬਿਆਨ ਦਿੱਤੇ ਨੇ, ਉਹਨਾਂ ਦੇ ਆਧਾਰ ਦੇ ਉੱਤੇ ਕੁਝ ਕੀ ਕਾਰਨ ਕੀ ਸੀਗਾ ਜਿਹੜਾ ਰਸਤੇ ਦੇ ਵਿੱਚ ਇੰਨਾ ਇਹਨਾਂ ਨੂੰ ਕਰਨ ਦੀ ਜ਼ਰੂਰਤ ਵੀ ਕਿੰਨਾ ਚਿਰ ਪਹਿਲਾਂ?
ਇਹ ਪਹਿਲਾਂ ਵੀ ਇਹਨਾਂ ਦੀ 3 ਸਾਲ ਪਹਿਲਾਂ ਵਿਆਹ ਹੋਇਆ ਸੀ। ਇੱਕ ਮਹੀਨਾ ਪਹਿਲਾਂ ਵੀ ਇਹਨਾਂ ਦਾ ਆਪਸ ਵਿੱਚ ਪੈਸੇ ਦੇ ਲੈਣ ਦੇਣ ਸੀ, ਉਹਦੇ ਕਰਕੇ ਇੱਕ ਡੇਢ ਮਹੀਨਾ ਪਹਿਲਾਂ ਇਹਨਾਂ ਦੀ ਲੜਾਈ ਵੀ ਹੋਈ ਆਪਸ 'ਚ। ਤੇ ਇਹ ਜਦੋਂ ਜਾ ਰਹੇ ਸੀ, ਚਾਰ ਮੁੰਡੇ ਇਹਨਾਂ ਦੀ ਕਾਫੀ ਦੇਰ ਤੋਂ ਰੈਕੀ ਕਰ ਰਹੇ ਸੀ ਤੇ ਅੱਜ ਉਹਨਾਂ ਨੇ ਫਿਰ ਮੌਕਾ ਦੇਖ ਕੇ ਇਹਨਾਂ ਤੇ ਹਮਲਾ ਕਰ
ਇਹ ਆਪਦੇ ਸਹੁਰੇ ਪਿੰਡ ਜਾ ਰਹੀ ਸੀ ਕੁੜੀ?
ਇਹ ਜਾ ਰਹੇ ਸੀ ਕਿ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਬਠਿੰਡੇ ਸ਼ਹਿਰ ਆ ਰਹੇ ਸੀ ਸੰਗਤ ਤੋਂ।